ਨੇ ਕਿਹਾ ਕਿ ਤੁਸੀਂ ਜਾਓ ਫਿਰ ਤੁਸੀਂ ਕਰ ਲਓ ਮਤਲਬ ਇਸ ਤਰੀਕੇ ਨਾਲ ਧਮਕਾਉਣ ਦੀ ਕੋਸ਼ਿਸ਼ ਕੀਤੀ 5 ਤਰੀਕ ਨੂੰ ਇਹ ਇਹ ਸਾਰੇ ਪੰਜਾਬ ਦੇ ਕਿਸਾਨਾਂ ਨੂੰ ਇੱਕ ਤਰ੍ਹਾਂ ਦਾ ਚੈਲੰਜ ਕਰ ਗਿਆ ਕਿ ਸੀਐਮ ਸਾਹਿਬ ਨੇ ਕਿਹਾ ਕਿ ਜਾਓ ਕਰ ਲਓ ਹਾਂ ਕਹਿੰਦਾ ਜਾਓ 5 ਤਰੀਕ ਨੂੰ ਕਰ ਲਓ ਨਹੀਂ ਜਿਹੜੀਆਂ ਮੰਗਾਂ ਨੇ ਉਹ ਨਹੀਂ ਮੈਂ ਮੰਨਦਾ ਜਿਹੜੀ ਜਿਹੜੀਆਂ ਗੱਲਾਂ ਸਾਹਿਬ ਦੇ ਕੇ ਚਲੇਗੇ ਜਾਓ ਫਿਰ ਕਰ ਲਓ 5 ਤਰੀਕ ਨੂੰ ਸੱਜਲ ਜੀ ਠੀਕ ਹੈ ਜੋ ਹੋਇਆ ਸੀ ਉਹ ਕਿਤੇ ਬੜੀ ਮੰਤਰੀ ਵੀ ਸੀ ਖੇਤੀ ਬੜੀ ਮੰਤਰੀ ਹੋ ਗਈ ਵੀ ਸੀ ਜਿਹੜਾ ਐਨਆਰਆਈ ਮੰਤਰੀ ਆ ਉਹ ਵੀ ਸੀ ਸਾਰੇ ਸੀਗੇ ਔਰ ਜਿਸ ਤਰ੍ਹਾਂ ਪ੍ਰਮੋਖ ਹੋਇਆ ਜਿਵੇਂ ਤੇ ਇਸ ਕੀ ਗਲਤੀ ਅਫਸੋਸ ਹੈ ਵੀ ਥੀਂ ਜਿਸਟਿਸ ਸਟੇਟ ਦਾ ਇਨੀਸ਼ੀਏਟਿਵ ਦਿਨਾਂ ਕਿਜੀ ਗਲਤੇ ਪ੍ਰਵੋਕ ਹੋ ਜੇ ਸਰਕਾਰ ਗਲ ਹੋਈ ਨਹੀਂ ਰਾਜੇਲ ਸਾਹਿਬ ਸਰਕਾਰ ਦੇ ਕਿੰਨੀ ਸਮਰਥਨ ਹੈ ਅਸੀਂ ਕਿਸਾਨਾਂ ਦੀ ਗੱਲ ਸੁਣਦੇ ਆ ਫਿਰ ਆਹ ਹਮਾਇਤ ਹੈ ਉਹ ਹੀ ਗਲ ਪ੍ਰਵੋਕ ਹੋਣ ਵਾਲੀ ਹੋਈ ਨਹੀਂ ਬਿਲਕੁਲ ਅਸੀਂ ਕਿਹ ਕਿਹ ਮੁੱਦੇ ਤੇ ਬਹਿਸ ਕਰ ਰਹੇ ਸੀ ਬੜੀ ਵਧੀਆ ਬਹਿਸ ਖੁਸ਼ਕੁਬਾਰ ਮਾਹੌਲ ਦੇ ਵਿੱਚ ਵੀ ਬੜਾ ਖੁਸ਼ਕੁਬਾਰ ਮਾਹੌਲ ਚ ਬਹੁਤ سارے ਮੁੱਦੇ ਨੇ ਜਿਹੜੇ ਉਹਨਾਂ ਨੇ ਬਹੁਤ ਡੀਪਲੀ ਡਿਸਕਸ ਕੀਤੇ ਹਾਲੇ ਅੱਧਾ ਮੈਮੋਰੰਡਮ ਨਹੀਂ ਸੀ ਡਿਸਕਸ ਹੋਇਆ ਉਹ ਕਹਿੰਦੇ ਵੀ ਮੇਰੀ ਅੱਖ ਦੀ ਪ੍ਰੋਬਲਮ ਹੈ ਮੈਂ ਜਾਣਾ ਤੇ ਫਿਰ ਉੱਥੋਂ ਉਹਨਾਂ ਨੇ ਕਿਹਾ ਪੰਜ ਨੂੰ ਕੀ ਕਰੋਗੇ ਅਸੀਂ ਹਾਲੇ ਜਵਾਬ ਨਹੀਂ ਕੋਈ ਦਿੱਤਾ ਉਹ ਫਿਰ ਗੁੱਸੇ 'ਚ ਆ ਗਏ ਕਿ ਉਹਨਾਂ ਨੇ ਇਹ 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 ਕਿਹਾ ਕਿ ਜੋ ਕਰਨਾ ਕਰ ਲੋ ਇਹ ਕਿਹਾ ਕਿ ਜੋ ਕਰਨਾ ਕਰ ਲੋ ਨਹੀਂ ਉਹਨਾਂ ਨੇ ਕਿਹਾ ਪੰਜ ਨੂੰ ਕਰ ਲੋ ਫਿਰ ਜੋ ਕਰ ਲੋ ਜੋ ਕਰ ਲੋ ਨਹੀਂ ਕਿ ਹਾਂ ਤੁਸੀਂ ਪੰਜ ਨੂੰ ਕਰ ਲੋ ਔਰ ਮੈਂ ਚੀਫ ਮਿਨਿਸਟਰ ਨੂੰ ਇਹ ਸੋਭਾ ਨਹੀਂ ਦਿੰਦਾ وجہ ਕੀ ਲੱਗਦੀ ਹੈ ਐਵੇਂ ਜਾਣੇ ਇਹ ਉਹ ਜਾਣੇ ਚੰਡੀਗੜ੍ਹ ਦੇ ਵਿੱਚ ਜੇ ਤੁਸੀਂ ਪੰਜ ਤਰੀ ਕਰਨੀ ਹੈ ਜੇ ਤੁਹਾਨੂੰ ਰੋਕਣ ਕੀ ਉਸ ਤੋਂ ਬਾਅਦ ਬਸ ਕੀ ਹੋਗੇ ਕੋਈ ਕਿਸੇ ਮੰਗਦੇ ਉੱਪਰ ਸਹਿਮਤੀ ਨਹੀਂ ਬਣੀ ਕਿੰਨੀਆਂ ਮੰਗਾਂ ਵਿੱਚ ਜਦੋਂ ਅਖੀਰ 'ਚ ਇਹ ਕਹਿ ਗਿਆ ਜੋ ਡਿਸਕਸ ਹੋਏ ਉਹ ਸਾਰਾ ਗਿਆ ਫਿਰ ਉਕੀ ਜੀ ਸਭ ਤੋਂ ਪਹਿਲਾਂ ਤੁਹਾਨੂੰ ਦਸੀਏ ਠੀਕ ਸਭ ਬਣੀ ਬਹੁਤ ਸਾਰੀਆਂ ਤੇ ਕਈ ਚੀਜ਼ਾਂ ਤੇ ਡਿਸਕਸ ਹੋਇਆ ਪਰ ਉਹਨਾਂ ਦਾ ਸਾਰਾ ਕੁਝ ਮਿੱਟੀ ਬਾਗ ਗਿਆ ਜਿਹੜੇ ਜਿਹੜੇ ਇਸ਼ੂ ਤੇ ਨੇ ਰਾਜ ਆ ਅਸੀਂ ਦੇਖੋ ਸਾਰੀ ਲਾਈਵ ਦੇਖਦੇ ਰਹੇ ਚੀਫ ਮਿਨਿਸਟਰ ਨੂੰ ਪ੍ਰਾਈਮ ਮਿਨਿਸਟਰ ਨੂੰ ਗੱਲਬਾਤ ਕਰਦੇ ਰਹੇ ਹਮੇਸ਼ਾ ਪਰ ਮੈਨੂੰ ਅੱਜ ਪਹਿਲਾ ਐਕਸਪੀਰੀਅੰਸ ਹੈ ਕਿ ਇੱਕ ਚੀਫ ਮਿਨਿਸਟਰ ਇੰਨਾ ਛੇਤੀ ਹਾਈਪਰ ਹੋ ਕੇ ਗੁੱਸੇ 'ਚ ਭੱਜਦੇ ਕਿਹੜੀ ਗੱਲ ਪਤਾ ਹੀ ਨਹੀਂ ਕੋਈ ਗੱਲ ਸਾਡੇ ਤਾਂ ਸਮਝ ਨਹੀਂ ਆਈ ਸਾਡੇ ਤਾਂ ਸਮਝ ਹੀ ਨਹੀਂ ਆਈ ਗੁੱਸੇ 'ਚ ਕਿਉਂ ਆਇਆ ਉਹ ਉਹ ਤਾਂ ਸਿਰਫ ਇਹ ਕਰਦਾ ਸੀਗਾ ਵੀ 5 ਤਰੀਕ ਦਾ ਕੀ ਕਰੋਗੇ ਹੁਣ